ਅਸੀਂ ਪਿੰਡ ਰਸੂਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚੇ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣ ਲੱਗਾ ਵੀ ਜਿਹੜਾ ਅੱਜ ਦਾ ਦਰਿਆ ਵਿਖਾਇਆ, ਜਿਹੜੇ ਬਿਲਕੁਲ ਅਸੀਂ ਬੰਨ੍ਹ ਦੇ ਉੱਤੇ ਖੜੇ ਹੋਏ ਆ ਤੇ ਜਿਹੜੀਆਂ ਇਹ ਮੁਸ਼ਕਲਾਂ ਆਉਂਦੀਆਂ। ਅਸੀਂ ਇਸ ਟਾਈਮ ਡਾਕਟਰ ਸਿੰਘ ਸਾਰਜ ਸਿੰਘ ਡਾਕਟਰ ਨਾਲ ਗੱਲਬਾਤ ਕਰਨ ਲੱਗੇ ਹਾਂ। ਡਾਕਟਰ ਸਾਹਿਬ ਜੀ।
ਹਾਂਜੀ ਹਾਂਜੀ, ਹੁਕਮ ਕਰੋ ਜੀ।
ਡਾਕਟਰ ਸਾਹਿਬ ਜੀ, ਤੁਹਾਨੂੰ ਜਿਹੜੀਆਂ ਕਿੰਨੇ ਦਿਨ ਹੋ ਗਏ ਪਾਣੀ ਇੱਥੇ ਵਗਦੇ ਨੂੰ, ਕੀ ਕੀ ਮੁਸੀਬਤਾਂ ਤੁਹਾਨੂੰ ਆਈਆਂ?
ਇਹ ਦਿਨ ਜੀ ਅੱਜ ਘੱਟੋ ਘੱਟ ਵੀ ਸਤਾਈ ਅਠਾਈ ਦਿਨ ਹੋ ਗਏ ਲਗਾਤਾਰ ਪਾਣੀ ਵਗ ਰਿਹਾ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੀ ਆ ਕਿ ਉੱਥੋਂ ਸਤਲੁਜ ਤੇ ਬਿਆਸ ਦਰਿਆ ਦੋਵੇਂ ਇਕੱਠੇ ਹੋ ਜਾਂਦੇ ਆ ਤੇ ਸਾਡੇ ਵੱਲੇ ਜਦੋਂ ਆਉਂਦਾ ਪਾਣੀ, ਇਹ ਦੋਵਾਂ ਦਰਿਆਵਾਂ ਦਾ ਇਕੱਠਾ ਹੋ ਕੇ ਆਉਂਦਾ ਹਰੀਕੇ ਹੈਡ ਤੋਂ ਅਗਲੇ ਬੰਨੇ।
ਹਾਂਜੀ। ਹਾਂਜੀ।
ਤੇ ਜੋ ਪਿਛਲੇ ਦਿਨਾਂ ਤੋਂ ਕਾਫੀ ਇਹ ਪਾਣੀ ਦਾ ਕਹਿਰ ਚੱਲ ਰਿਹਾ, ਜੋ ਤੁਹਾਨੂੰ ਪਤਾ ਹੀ ਹੈ ਕਿੰਨੀ ਢਾਹ ਲੱਗੀ ਸਭਰਾਵਾਂ ਤੋਂ, ਦੋ ਤਿੰਨ ਜਗ੍ਹਾ ਤੋਂ ਵਾਰ-ਵਾਰ ਢਾਹ ਲੱਗਦੀ ਰਹੀ।
ਹਾਂਜੀ।
ਅਸੀਂ ਪਹਿਲਾਂ ਸਾਰੇ ਉੱਥੇ ਵੀ ਪਹੁੰਚਦੇ ਰਹੇ ਹਾਂ, ਨਾਲ ਉੱਥੇ ਸੰਗਤਾਂ ਲੈ ਕੇ ਉਹ ਉੱਥੇ ਢਾਹ ਨੂੰ ਬਚਾਉਣ ਵਾਸਤੇ ਵੀ ਉੱਥੋਂ ਬੰਨ੍ਹ ਨਾ ਟੁੱਟ ਜਾਂਦਾ ਹੋਵੇ। ਇੱਥੇ ਅਸੀਂ ਆਰਜੀ ਬੰਨ ਬੰਨੇ ਸੀ, ਉਹ ਸਾਹਮਣੇ ਤੁਹਾਨੂੰ ਦਿਸ ਰਹੇ ਆ। ਇੱਥੇ ਸਾਡੇ ਇਹ ਨੌਜਵਾਨਾਂ ਨੇ ਉਸ ਬੰਨ ਦੇ ਉੱਤੇ ਵੀ ਬੜਾ ਉਪਰਾਲਾ ਕੀਤਾ। ਇੱਕ ਅਸੀਂ ਪਿੱਛੇ ਵੀ ਆਰਜੀ ਬੰਨ ਬੰਨੇ ਸੀ, ਉਹਨਾਂ ਬੰਨਾਂ ਦਾ ਸਾਨੂੰ ਇੰਨਾ ਜ਼ਿਆਦਾ ਤੇ ਉਹ ਬੰਨ ਸਾਡੇ ਕਾਮਯਾਬ ਰਹਿੰਦੇ ਤੇ ਸਾਡੇ ਆ ਵੱਡੇ ਬੰਨ ਨਾਲ ਪਾਣੀ ਨਾ ਲੱਗਦਾ।
ਹਾਂਜੀ ਹਾਂਜੀ।
ਜੇ ਵੱਡੇ ਬੰਨ ਨਾਲ ਪਾਣੀ ਨਾ ਲੱਗਦਾ ਤੇ ਅੱਜ ਪਾਣੀ ਜਿਹੜਾ ਸਿਮ ਸਿਮ ਕੇ ਦੂਜੇ ਬੰਨੇ ਜਾ ਰਿਹਾ। ਜਿਹੜੀਆਂ ਖੁੱਡਾਂ ਪੈ ਰਹੀਆਂ ਅੱਜ ਸਾਨੂੰ, ਜਿਹੜੀ ਅੱਜ ਸਾਨੂੰ ਨੀਂਦ ਵੀ ਹਰਾਮ ਹੋਈ ਪਈ ਆ ਵੀ ਜਿਹੜਾ ਜੇ ਸਾਡਾ ਪਿਛਲੇ ਬੰਨ ਹੀ ਕਾਮਯਾਬ ਰਹਿੰਦੇ, ਸਮਾਂ ਰਹਿੰਦਿਆਂ ਸਾਡੀ ਸਾਰ ਲਈ ਜਾਂਦੀ, ਸਰਕਾਰਾਂ ਸਾਡਾ ਸਾਥ ਦਿੰਦੀਆਂ, ਸਾਨੂੰ ਤੇਲ ਮੁਹੱਈਆ ਕਰਾਉਂਦੇ ਜਾਂ ਸਾਨੂੰ ਮਸ਼ੀਨਾਂ, ਜੇਸੀਬੀ ਮਸ਼ੀਨਾਂ ਵਗੈਰਾ ਲੈ ਕੇ ਉਹਨਾਂ ਨੂੰ ਪਿੱਛੇ ਕਾਮਯਾਬ ਕੀਤਾ ਜਾਵੇ ਤੇ ਸਾਡੇ ਇਸ ਬੰਨ ਨਾਲੋਂ ਪਾਣੀ ਲੱਗਣ ਤੋਂ ਪਹਿਲਾਂ ਜੇ ਪਿਛਲੇ ਬੰਨ ਕਾਮਯਾਬ ਕੀਤੇ ਜਾਣ ਤੇ ਸਾਡਾ ਬੜਾ ਜ਼ਿਆਦਾ ਫਾਇਦਾ ਹੋ ਸਕਦਾ। ਅੱਜ ਜਿਹੜਾ ਅਸੀਂ ਇੱਥੇ ਖੇਚਲ ਕਰ ਰਹੇ ਹਾਂ, ਇਹ ਸਿਰਫ ਪਿਛਲੇ ਜਿਹੜੇ ਆਰਜੀ ਬਣਾਏ ਹੋਏ ਬੰਨ ਟੁੱਟ ਜਾਣ ਦੇ ਕਾਰਨ ਪਾਣੀ ਵੱਡੇ ਬੰਨ ਨਾਲ ਆ ਲੱਗਾ। ਹੁਣ ਇਹ ਥਾਂ ਥਾਂ ਤੋਂ ਸਿਮ ਰਿਹਾ, ਹੁਣ ਸਾਡੀ ਜਾਨ ਸੋਏ ਸੋਏ ਕਰ ਰਹੀ ਹੈ।
ਤੁਹਾਨੂੰ ਸਰਕਾਰ ਵੱਲੋਂ ਕੋਈ ਮਦਦ ਆਈ ਹੈ?
ਸਰਕਾਰ ਵੱਲੋਂ ਜੀ ਮੰਤਰੀ ਆਇਆ ਲਾਲਜੀਤ ਸਿੰਘ ਭੁੱਲਰ, ਉਹਨੇ ਤੇਲ ਦਾ ਆਖਿਆ ਵੀ ਤੇਲ ਜਿੰਨਾ ਲੱਗੂਗਾ ਤੁਹਾਨੂੰ ਮੈਂ ਦੇਊਂਗਾ, ਬਾਕੀ ਤੁਸੀਂ ਅਸੀਂ ਆਪ ਹੀ ਸੰਗਤ ਜਿੰਨੀ ਆ ਅਸੀਂ ਆਪ ਹੀ ਰਲ ਕੇ ਕਰ ਰਹੇ ਹਾਂ।
ਹਾਂਜੀ।
ਟਰੈਕਟਰ ਟਰਾਲੇ ਅਸੀਂ ਆਪ ਦੇ ਲੈ ਕੇ ਆਏ ਹਾਂ, ਸੰਗਤ ਸਾਡੀ ਆਪ ਦੀ ਲੱਗੀ ਆ, ਬਾਕੀ ਅਸੀਂ ਆਪ ਹੀ ਲੱਗੇ ਹੋਏ ਹਾਂ।
ਹਾਂਜੀ ਹਾਂ, ਜੋਨ ਪ੍ਰਧਾਨ ਜੀ, ਤੁਸੀਂ ਅੱਜ ਦਾ ਕੀ ਮੈਸੇਜ ਦਿੰਦੇ ਜਿਹੜਾ ਤੁਸੀਂ
ਬੰਦੇ ਹੁੰਦੇ ਅੱਗੇ ਮੈਂ ਕਰਨ
ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਗੁਰਭੇਜ ਸਿੰਘ, ਜਨਰਲ ਸੈਕਟਰੀ ਕੋਟਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਹਾਲਾਤ ਇਹ ਹੜ੍ਹ ਪੀੜਤ ਲੋਕਾਂ ਦੇ ਬਣੇ ਹੋਏ ਨੇ, ਪਿੰਡ ਰਸੂਲਪੁਰ ਦੇ ਬੰਨ੍ਹ ਉੱਪਰ ਅਸੀਂ ਖਲੋਤੇ ਹਾਂ। ਬਹੁਤ ਹੀ ਤਰਸਯੋਗ ਹਾਲ ਹਾਲਾਤ ਹੈ ਇਹਨਾਂ ਕਿਸਾਨਾਂ ਦੀ। ਇਹ ਜਿਹੜਾ ਨੁਕਸਾਨ ਇਹਨਾਂ ਦਾ ਹੋਇਆ, ਟਿਊਬਵੈੱਲ ਖਰਾਬ ਹੋ ਗਏ, ਟਰਾਂਸਫਾਰਮ ਇਹਨਾਂ ਦੇ ਰੁੜ ਗਏ, ਜ਼ਮੀਨਾਂ ਇਹਨਾਂ ਦੀਆਂ ਰੁੜ ਗਈਆਂ, ਫਸਲ ਇਹਨਾਂ ਦੀ ਬਰਬਾਦ ਹੋ ਗਈ।
ਇਹਨਾਂ ਨੂੰ ਸਰਕਾਰ ਵੱਲੋਂ ਕੀ ਸਹਾਇਤਾ ਮਿਲਦੀ ਹੈ, ਕੀ ਨਹੀਂ ਮਿਲਦੀ। ਅੱਜ ਦੀ ਘੜੀ ਤਾਂ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਕਿ ਸਾਡੇ ਸਤਿਕਾਰਯੋਗ ਬਜ਼ੁਰਗ, ਤੁਸੀਂ ਵੀਡੀਓ ਵੇਖ ਰਹੇ ਹੋ, ਧੌਲੀਆਂ ਦਾੜ੍ਹੀਆਂ ਨੇ ਤੇ ਭੁੱਬਾਂ ਮਾਰ ਮਾਰ ਕੇ ਰੋਂਦੇ ਨੇ ਆਪਣੀ ਫਸਲ ਵੱਲ ਨੂੰ ਵੇਖ ਕੇ। ਇਹਨਾਂ ਦੇ ਘਰ ਬਰਬਾਦ ਹੋ ਗਏ, ਇਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਤੇ ਕਈਆਂ ਦੇ ਰੱਜ ਬਣ ਜਾਣੇ ਨੇ। ਜੋ ਸੈਂਟਰ ਵੱਲੋਂ ਆਉਣਾ ਹੈ ਉਹ ਕਿਸ ਤਰ੍ਹਾਂ ਆਉਣਾ ਹੈ, ਕਿੱਥੇ ਆਉਣਾ ਹੈ ਤੇ ਕਿਵੇਂ ਆਉਣਾ, ਇਹਨਾਂ ਸਰ ਇਹਨਾਂ ਕਿਸਾਨਾਂ ਨੂੰ ਪਤਾ ਨਹੀਂ ਲੱਗਣਾ। ਇਹਨਾਂ ਨੂੰ ਉਹੋ ਹੀ ਪਤਾ ਲੱਗਣਾ ਜੋ ਇਹਨਾਂ ਦੇ ਖਾਤਿਆਂ ਦੇ ਵਿੱਚ ਸਰਕਾਰ ਨੇ ਪਾ ਦਿੱਤਾ। ਪਿਛਲੀ ਵਾਰ ਸਤਾਹਠ ਸੌ ਰੁਪਈਏ ਦਾ ਹਿਸਾਬ ਕਿਤਾਬ ਇਹਨਾਂ ਨਾਲ ਹੋਇਆ ਸੀ, ਅਠਾਹਠ ਸੌ, ਤੇ ਅੱਜ ਇਹਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਲੱਖ ਲੱਖ ਰੁਪਈਏ ਦਾ ਨੁਕਸਾਨ ਅੱਜ ਹੈ ਕਿ ਜਿਹੜੇ ਟਿਊਬਵੈੱਲ ਕਈਆਂ ਕਈਆਂ ਤਾਂ ਜ਼ਮੀਨਾਂ ਦੀ ਇੰਨੀ ਜ਼ਿਆਦਾ ਬਰਬਾਦੀ ਹੋ ਜਾਣੀ ਆ। ਜੇ ਕੋਈ ਸੰਸਥਾ ਇਹਨਾਂ ਦੀ ਮਦਦ ਕਰੇਗੀ ਤੇ ਇਹ ਹੱਲ ਇਹ ਜ਼ਮੀਨ ਆਪਦੀ ਪੱਧਰ ਕਰ ਸਕਦੇ, ਨਹੀਂ ਤਾਂ ਇਹ ਆਪਣੇ ਆਪ ਕਰ ਹੀ ਨਹੀਂ ਸਕਦੇ। ਸਰਕਾਰ ਅਠਾਹਠ ਸੌ ਰੁਪਈਆ ਦੇ ਕੇ ਪੱਲਾ ਝਾੜਦੀ ਹੈ। ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਇਹ ਬਿਆਨ ਦੇ ਕੇ ਪੱਲਾ ਝਾੜ ਗਿਆ ਕਿ ਮੈਂ ਜਿਹੜਾ ਬਾਨਵੇਂ ਸੀਟਾਂ ਤੁਸੀਂ ਸਾਨੂੰ ਦਿੱਤੀਆਂ ਨੇ ਤੇ ਅਸੀਂ ਤੁਹਾਨੂੰ ਜਿਹੜਾ ਤੁਸੀਂ ਮੈਨੂੰ ਹੈਲੀਕਾਪਟਰ ਦਿੱਤਾ ਉਹ ਮੈਂ ਤੁਹਾਡੇ ਹਵਾਲੇ ਕਰ ਦਿੰਦਾ, ਤੁਸੀਂ ਇਹਨੂੰ ਰੱਖ ਲਓ ਤੇ ਜਿੱਥੇ ਤੁਹਾਨੂੰ ਕੋਈ ਮੁਸ਼ਕਲ ਆਵੇਗੀ ਤੇ ਇਹਨੂੰ ਲਈ ਫਿਰਿਓ, ਤੇ ਤੁਸੀਂ ਅਸੀਂ ਤੁਹਾਡੇ ਇੰਨਾ ਕੁ ਤੁਹਾਡਾ ਕਰ ਸਕਦੇ, ਇਹ ਤੋਂ ਵੱਧ ਕੁਛ ਨਹੀਂ ਕਰ ਸਕਦੇ। ਪਹਿਲਾਂ ਇਹ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਕੰਮ ਸਾਡੇ ਨਾਲ ਬਣਿਆ ਸੀ ਤੇ ਉਦੋਂ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਸੀ ਵੀ ਬੱਕਰੀ, ਮੁਰਗੀ, ਆਂਡੇ ਦਾ ਆਂਡੇ ਤਿੱਕਰ ਦੀ ਵੀ ਉਹਨੇ ਗੱਲ ਕਰ ਦਿੱਤੀ ਵੀ ਮੈਂ ਕਿਸਾਨਾਂ ਦੀ ਭਰਪਾਈ ਕਰੂੰਗਾ, ਪਰ ਬਾਹਰ ਬਾਅਦ ਦੇ ਵਿੱਚ ਅਠਾਹਠ ਸੌ 'ਤੇ ਗੱਲ ਆ ਗਈ। ਤੇ ਲਾਲਜੀਤ ਸਿੰਘ ਭੁੱਲਰ ਦਾ ਬਿਆਨ ਤੁਸੀਂ ਸੁਣਿਆ ਹੋਣਾ ਹੈ, ਉਹਨਾਂ ਨੇ ਇਹ ਗੱਲ ਕਹਿ ਕੇ ਪੱਲਾ ਝਾੜਿਆ ਵੀ ਅਸੀਂ ਹਰਿਆਣੇ ਦੇ ਨਾਲ ਮੇਰੀ ਕਹਿੰਦਾ ਉਹਨਾਂ ਦੇ ਮੰਤਰੀ ਦੇ ਨਾਲ ਗੱਲ ਹੋਈ ਆ ਕਿ ਮੈਂ ਇਹ ਜਿਹੜਾ ਪਾਣੀ ਹੈ ਤੁਸੀਂ ਅੱਜ ਸਾਡੇ ਤੋਂ ਲਓ ਤੇ ਜੇ ਤੁਸੀਂ ਅੱਜ ਇਹ ਪਾਣੀ ਨਹੀਂ ਲੈਂਦੇ ਤੇ ਫਿਰ ਸਾਡਾ ਬੜਾ ਵੱਡਾ ਨੁਕਸਾਨ ਹੋ ਗਿਆ ਹੈ ਤੇ ਇਹਦਾ ਜਿਹੜਾ ਮੁਆਵਜ਼ਾ ਹੈ ਉਹ ਤੁਸੀਂ ਚਾਹੇ ਹਰਿਆਣਾ ਸਰਕਾਰ ਦੇਵੇ ਤੇ ਚਾਹੇ ਸੈਂਟਰ ਸਰਕਾਰ ਦੇਵੇ। ਤੇ ਵੋਟਾਂ ਅਸੀਂ ਪੰਜਾਬ ਵਾਲਿਆਂ ਨੇ ਪਾਈਆਂ ਤੇ ਭਾਂਡਾ ਜਿਹੜਾ ਇਹ ਹਰਿਆਣੇ ਦੇ ਤੇ ਸੈਂਟਰ ਦੇ ਉੱਪਰ ਭੰਨਿਆ ਜਾ ਰਿਹਾ ਹੈ। ਤੇ ਜਿਹੜੀ ਗੱਲ ਸਰਦਾਰ ਲਾਲਜੀਤ ਸਿੰਘ ਭੁੱਲਰ ਕਰ ਰਹੇ ਨੇ ਇਹਨਾਂ ਬੰਨਾਂ ਦੇ ਉੱਪਰ, ਤੁਸੀਂ ਵੀਡੀਓ ਰਾਹੀਂ ਸਾਰਿਆਂ ਨੇ ਵੇਖਿਆ ਹੋਵੇਗਾ। ਤੋੜਾ ਤਾਂ ਮੇਰੇ ਵਰਗਾ ਬੰਦਾ ਵੀ ਮੋਢੇ ਤੇ ਚੁੱਕ ਸਕਦਾ, ਮੈਨੂੰ ਚੁਕਾ ਦਿਓ, ਜਾਂ ਕੋਈ ਦਿਹਾੜੀਦਾਰ ਵੀ ਇਹ ਲਾ ਕੇ ਚੁਕਾ ਲੈਣਗੇ, ਇੰਨੇ ਕੁ ਸਾਹ ਇਹਨਾਂ ਦੇ ਵਿੱਚ ਹਜੇ ਹੈਗੇ ਨੇ। ਮੰਤਰੀ ਸਾਹਿਬ, ਤੁਹਾਨੂੰ ਪੱਟੀ ਹਲਕੇ ਦੇ ਲੋਕਾਂ ਨੇ ਇੰਨੀ ਜ਼ਿਆਦਾ ਲੀਡ ਨਾਲ ਜਿਤਾਇਆ, ਉਹਨਾਂ ਤੋੜੇ ਚੁੱਕਣ ਵਾਸਤੇ ਨਹੀਂ ਜਿਤਾਇਆ, ਉਹਨਾਂ ਤੁਹਾਨੂੰ ਇਹਨਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਜਿਤਾਇਆ ਸੀ। ਜਿਹੜਾ ਤੁਹਾਡਾ ਕੰਮ ਬਣਦਾ ਤੁਸੀਂ ਆਪਣੀ ਕੁਰਸੀ ਤੇ ਬਹਿ ਕੇ ਕਲਮ ਦੇ ਨਾਲ ਕਰੋ। ਇਹ ਦੋ ਚਾਰ ਤੋੜੇ ਕਿਸੇ ਬੰਨ੍ਹ ਤੇ ਸੁੱਟਿਆ, ਤੁਹਾਡੇ ਤੁਹਾਡੇ ਤੋੜਿਆਂ ਦੇ ਨਾਲ ਇਹ ਬੰਨ੍ਹ ਨਹੀਂ ਖਲੋਣੇ। ਤੁਸੀਂ ਇਹਨਾਂ ਨੂੰ ਸਹਾਇਤਾ ਕੀ ਦਿੰਦੇ ਹੋ?
ਇਹੋ ਜਿਹਾ ਕਾਰਨਾਮਾ ਕਰਕੇ ਜਾਓ ਕਿ ਇਹ ਜਿਹੜੇ ਮਾਰ ਹੇਠ ਆਏ ਲੋਕ ਨੇ, ਇਹ ਤੁਹਾਨੂੰ ਯਾਦ ਕਰਨ ਵੀ ਕੋਈ ਮੰਤਰੀ ਸਾਡਾ ਬਣਿਆ ਸੀ ਤੇ ਉਹਨੇ ਸਾਡੀ ਬਾਂਹ ਫੜੀ ਸੀ। ਆਹ ਤੁਹਾਡੇ ਜਿਹੜੇ ਤੋੜੇ ਤੂੜੇ ਆ, ਇਹ ਦੋ ਤਿੰਨਾਂ ਤਿੰਨਾਂ ਤੇ ਜੌਂ ਤਿੱਕਰ ਦਿਨਾਂ ਤਿੱਕਰ ਭੁੱਲ ਜਾਣੇ ਨੇ ਇਹਨਾਂ ਨੂੰ। ਜੇ ਇਹਨਾਂ ਦਾ ਕੋਈ ਹੱਲ ਨਾ ਹੋਇਆ ਤੇ ਫਿਰ ਤੋੜੇ ਯਾਦ ਨਹੀਂ ਰਹਿਣੇ। ਇਹਨਾਂ ਨੂੰ ਉਹ ਸ਼ੈ ਯਾਦ ਰਹਿਣੀ ਹੈ ਕਿ ਅਸੀਂ ਮਰਨ ਲੱਗੇ ਸਾਂ ਤੇ ਸਾਡੇ ਵਿਧਾਇਕ ਨੇ ਸਾਡੀ ਬਾਂਹ ਫੜ ਕੇ ਸਾਨੂੰ ਪਾਣੀ ਦੇ ਵਿੱਚੋਂ ਡੁੱਬਦਿਆਂ ਹੋਇਆਂ ਨੂੰ ਬਾਹਰ ਕੱਢਿਆ। ਤੇ ਜੇ ਅਸੀਂ ਇਹ ਇੱਕ ਲੋਲੀਪੌਪ ਇਹਨਾਂ ਨੂੰ ਦੇ ਰਹੇ ਹਾਂ, ਇਹਨਾਂ ਦੇ ਨਾਲ ਇਹਨਾਂ ਦਾ ਕੁਛ ਨਹੀਂ ਬਣਨਾ। ਕਿਸਾਨ ਬਹੁਤ ਸੂਝਵਾਨ ਤੇ ਸਿਆਣੇ ਨੇ, ਇਸ ਕਰਕੇ ਤੁਸੀਂ ਬੜੇ ਸਤਿਕਾਰਯੋਗ ਜੋ ਤੇ ਤੁਹਾਡੇ ਤੇ ਆਸਾਂ ਵੀ ਹਲਕਾ ਪੱਟੀ ਦੇ ਲੋਕਾਂ ਨੂੰ ਨੇ ਵੀ ਤੁਹਾਨੂੰ ਬੜੇ ਚਾਵਾਂ ਦੇ ਨਾਲ ਉਹਨਾਂ ਵੋਟਾਂ ਪਾ ਕੇ ਬਣਾਇਆ ਹੈ। ਤੋੜੇ ਸੁੱਟਣ ਦੀ ਬਜਾਏ ਇਹਨਾਂ ਦੇ ਘਰ ਘਰ ਵਿੱਚ ਆ ਕੇ ਇਹਨਾਂ ਦੀ ਸਾਰ ਲਈ ਜਾਵੇ, ਜਿਹੜੀ ਵੀ ਕੋਈ ਮੁਸ਼ਕਲ ਇਹਨਾਂ ਨੂੰ ਆਉਂਦੀ ਹੈ ਉਹਨਾਂ ਦਾ ਹੱਲ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।